ਪਟਿਆਲਾ ਦੇ ਵਿੱਚ ਸਨੌਰ ਹਲਕੇ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲੋਕ ਸਮਿਤੀ ਦੀਆਂ ਚੋਣਾਂ ਦੌਰਾਨ ਅਕਾਲੀ ਦਲ ਦੇ ਆਗੂ ਅਤੇ ਸੀਨੀਅਰ ਨੇਤਾ ਵੱਲੋਂ ਮੌਜੂਦਾ ਸਰਕਾਰ ਉੱਤੇ ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਅਤੇ ਕੁਝ ਅਜਿਹੀਆਂ ਵੀਡੀਓ ਵੀ ਵਾਇਰਲ ਹੁੰਦੀਆਂ ਦਿਖਾਈ ਦਿੱਤੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਲੜਾਈ ਝਗੜੇ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਸੀ। ਇਸ ਤੋਂ ਇਲਾਵਾ ਜ਼ਿਕਰਯੋਗ ਗੱਲ ਇਹ ਵੀ ਹੈ ਕਿ ਕੱਲ੍ਹ ਚਾਰ ਦਸੰਬਰ ਦੋ ਹਜ਼ਾਰ ਪੱਚੀ ਨੂੰ ਨੋਮੀਨੇਸ਼ਨ ਭਰਨ ਦਾ ਆਖਰੀ ਦਿਨ ਸੀ। ਇੱਥੇ ਹੀ ਪੂਰੇ ਪੰਜਾਬ ਭਰ ਦੇ ਵਿੱਚ ਅਜਿਹੀਆਂ ਵੱਖ ਵੱਖ ਵੀਡੀਓ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲੱਗ ਰਹੇ ਨੇ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇਣ ਦਸ ਦਸ ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਬੰਦਿਆਂ ਨੂੰ ਤਾਂ ਤੁਸੀਂ ਉਰੇ ਤਾਂ ਫਾਈਲਾਂ ਇੱਥੇ ਆ ਕੇ ਕੋਈ ਨਹੀਂ ਵੜਿਆ, ਕੋਈ ਨਹੀਂ ਵੜਿਆ। ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ। ਆ ਦੇਖ ਲਓ ਪ੍ਰੈਸ ਵਾਲੇ।
ਹਾਂ, ਖੜ ਜਾਓ, ਇੱਥੇ ਆਉਂਦੇ ਆ ਆਰਾਮ ਨਾਲ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨੇ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਹੀ ਗਈ ਹੈ, ਅੰਦਰੋਂ।
ਅੰਦਰ ਹੀ ਭੇਜਤੇ ਬੰਦੇ, ਅੰਦਰ ਖੋਹਣਗੇ ਇਹ। ਹਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਹਣ।
ਅੰਦਰ ਮੇਰੀ ਖੋਹੀ ਗਈ ਹੈ।
ਆ ਆ ਬੰਦੇ ਦੀ ਅੰਦਰ ਫਾਈਲ ਖੋਲੀ।
ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂਗਾ ਨਾ ਤਾਂ ਮੈਂ ਜਾਊਂਗਾ, ਮੇਰੇ ਨਾਲ ਆਓ।
ਚਲੋ ਚਲੋ, ਕੋਈ
ਅੰਦਰ ਫਾਈਲ ਖੋਹੀ ਹੈ ਜੀ ਅੰਦਰ। ਦੇਖੋ ਅੰਦਰ ਖੋਹੀ ਹੈ। ਕਿਹੜੀ ਜਗ੍ਹਾ?
ਤੁਹਾਡੇ ਸਾਹਮਣੇ ਅੰਦਰ ਫਾਈਲ ਲੱਗੇ ਨੇ, ਸਾਡੀ ਫਾਈਲ ਅੰਦਰ ਕੈਮਰਾ ਲੱਗਿਆ ਜੀ, ਉਹ ਦਿੱਕਤ ਨਹੀਂ ਕੋਈ, ਅੰਦਰ ਕੈਮਰਾ ਲੱਗਿਆ।
ਮੇਰੇ ਮੇਰੇ ਡਰਾਈਵਰ ਦਾ ਫੋਨ ਖੋਇਆ ਆ ਹੁਣ ਦੋ ਮਿੰਟ ਪਹਿਲਾਂ।
ਅਸੀਂ ਦੋਏ ਗਏ ਅੰਦਰੋਂ, ਕੁਝ ਨਹੀਂ ਹੋਣਾ ਇੱਥੋਂ ਸਰ। ਕੈਂਡੀਡੇਟ ਉਹਦਾ ਜਿਹੜਾ ਉਹਨੂੰ
ਨਾਲ ਦੋ ਗਵਾਹ ਨੇ ਬਸ।
ਉਹ ਫਾਈਲਾਂ ਤੁਹਾਡੇ ਸਾਹਮਣੇ ਨਹੀਂ ਖੋਹੀਆਂ?
ਸਰ, ਅੰਦਰ
ਤੁਹਾ- ਤੁਹਾਡੇ ਸਾਹਮਣੇ ਫਾਈਲਾਂ ਖੋਹੀਆਂ?
ਸਰ, ਮੈਂ
ਇੱਥੋਂ ਇੱਥੋਂ ਸੌ ਬੰਦਾ ਕਿਵੇਂ ਅੰਦਰ ਆ ਗਏ?
ਸਰ, ਇੱਥੋਂ ਆਹ ਦੇਖੋ, ਹੁਣ ਜਦੋਂ ਆਇਆ ਉਹ
ਰਾਹ ਕਹੇ ਕਿ ਗੱਲ ਹੁਣ ਸੌ ਬੰਦਾ ਤਾਂ ਅੰਦਰ ਤੁਸੀਂ ਵਾੜ ਲਿਆ।
ਪਿੱਛੇ ਕੰਮ ਖੋਲ ਲਿਆ ਜੀ।
ਉੱਥੇ ਉੱਥੇ ਵੀ ਖੋਹੀਆਂ ਨੇ, ਉੱਥੇ ਵੀ ਖੋਹੀ ਹੈ।
ਅੰਦਰ।
ਹਾਂਜੀ, ਤਾਂ ਦੋ ਗਵਾਹ ਜਾਓ ਜੀ, ਗਵਾਹ ਤਾਂ ਦੋ ਆਪਣੇ।
ਗਵਾਹ ਜੀ, ਗਵਾਹ।
ਫਿਰ ਉਹ ਨਾਲ ਕੌਣ ਗਿਆ ਤੇਰੇ? ਮੇਰੀ ਮਿਸੀ ਜਾਂਦੇ ਹੋ। ਫਿਰ ਤੁਸੀਂ ਬਾਹਰ ਹੋਵੋਗੇ, ਉਹ ਅੰਦਰ ਹੈਗੇ ਨੇ, ਤੂੰ ਕਹਿੰਦਾ ਮੈਂ ਗਵਾਹ ਆ ਯਾਰ।
ਕੀ ਗੱਲ ਆ, ਹੁਣ ਤੁਸੀਂ ਕੈਂਡੀਡੇਟ ਦੇ ਪੁੱਤ ਵੀ ਨਹੀਂ ਜਾ ਸਕਦੇ। ਤੁਸੀਂ ਉਰੇ ਕੈਂਡੀਡੇਟ ਦਾ ਪੁੱਤ ਹੋ, ਇਹਦੀ ਵਾਈਫ ਹੈ, ਇਹਦੀ ਵਾਈਫ ਹੈ।
ਬਸ ਦੋ ਦੋ ਗਵਾਹ ਜਾਣਗੇ ਜੀ।
ਫਿਰ ਗਵਾਹ ਕੋ- ਗਵਾਹੀ ਕੌਣ ਗਵਾਹੀ ਕੌਣ
ਵੀਰ ਜੀ, ਚਾਰ ਬੰਦੇ।
ਇੱਕ ਮਿੰਟ ਯਾਰ, ਸਰ, ਜਿਹੜੇ ਗਵਾਹ ਵਿੱਚ ਮੈਂਸ਼ਨ ਨੇ।
ਮੈਂਸ਼ਨ ਉਹੀ ਜਾਣਗੇ, ਉਹੀ ਭੇਜ ਰਹੇ ਆ।
ਜਿਨ੍ਹਾਂ ਦਾ ਨਾਂ ਲਿਖਿਆ, ਜਿਨ੍ਹਾਂ ਦਾ ਲਿਖਿਆ।
ਇਹ ਤਾਂ ਅੰਦਰੋਂ ਆਇਆ ਲੈਣ।
ਸਰ, ਇਹ ਮੈਨੂੰ ਇਹ ਕਹਿੰਦਾ
ਉਹ ਇਹਦੀ ਵਾਈਫ ਕੈਂਡੀਡੇਟ ਹੈ, ਉਹ ਇੱਕੋ ਹੀ ਗੱਲ ਆਪਣੀ ਘਰ ਵਾਲੀ ਦਾ ਬੰਦਾ ਨਹੀਂ ਜਾਊਗਾ।
ਯਾਰ, ਆਪਣੀ ਘਰ ਵਾਲੀ ਕੋਈ ਨਾਲ ਜਾਊਗੀ।
ਫਿਰ ਤੁਸੀਂ ਤੁਹਾਡੇ ਤਾਂ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਹਾਡੇ ਤਾਂ ਸਾਹਮਣੇ ਹੋ ਰਿਹਾ, ਤੁਸੀਂ ਬੈਠੇ ਹੋ।
ਦੋ ਗਵਾਹ।
ਅੰਦਰ ਦੇ।